ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਧਰਮ ਦੇ ਨਾਮ ਤੇ ਕਿਵੇਂ ਲੋਕਾਂ ਨੂੰ ਕਹਿ ਲਓ ਵਰਗਲਾਰਿਆ ਜਾਂਦਾ ਹੈ ਤੇ ਯੂਜ਼ ਕਰਿਆ ਜਾਂਦਾ ਹੈ। ਜਿਵੇਂ ਹੁਣ ਬੰਬ ਬਲਾਸਟ ਦੇ ਵਿੱਚ ਕਈ ਡਾਕਟਰਸ ਦਾ ਨਾਮ ਆ ਰਿਹਾ ਹੈ। ਤੁਸੀਂ ਦੇਖੋ, ਹਰੇਕ ਥਾਂ ਦੇ ਉੱਤੇ ਜਿਹੜੇ ਧਰਮ ਪਿੱਛੇ ਹਿੰਦੂਆਂ ਦੀਆਂ ਵੋਟਾਂ ਲੈਣ ਲਈ RSS ਤੇ BJP ਨੇ ਉਹਨਾਂ ਨੂੰ ਐਕਸਪਲੋਇਟ ਕਰ ਰਹੇ ਨੇ। ਮੁਸਲਮਾਨਾਂ ਨੂੰ ਅਜੇ ਤੱਕ ਕੋਈ ਵੀ ਕਹਿ ਲਓ ਮੋਟੀਵੇਟ ਨਹੀਂ ਕਰ ਸਕਿਆ ਸੀ, ਇੱਧਰ ਨੂੰ ਸ਼ਾਂਤਮਈ ਚੱਲਦੇ ਸੀ। ਇਹ ਸਾਰਾ ਮਾਹੌਲ ਕਿਵੇਂ ਵਿਗੜਨ ਲੱਗ ਗਿਆ? ਇਹ ਉਹ ਬੰਬ ਬਲਾਸਟ ਦੇ ਵਿੱਚ ਕਈ ਡਾਕਟਰਸ ਦਾ ਨਾਮ ਆ ਰਿਹਾ। ਐਈਂ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ, ਯੂਨੀਵਰਸਿਟੀ ਦੀ ਜਿਹੜੀ ਲੜਾਈ ਸੀ, ਉਹ ਯੂਨੀਵਰਸਿਟੀ ਦਾ ਜਿਹੜਾ ਤੰਤਰ ਸੀ, ਉਹ ਪਹਿਲੇ ਵਾਲਾ ਬਰਕਰਾਰ ਕਰਾਉਣ 'ਚ ਸੀਗਾ। ਉਹਦੇ 'ਚ ਨਿਹੰਗ ਜਥੇਬੰਦੀਆਂ, ਉੱਥੇ ਖਾਲਿਸਤਾਨ ਦੇ ਨਾਅਰੇ ਲਾ ਦੇਣੇ, ਕਿਵੇਂ ਧਰਮ ਨੂੰ ਵਿੱਚ ਵਾੜ ਕੇ ਲੋਕਾਂ ਦਾ ਅੰਦੋਲਨ ਜਿਹੜਾ ਹੋਰ ਪਾਸੇ ਨੂੰ ਲਿਜਾਇਆ ਜਾਂਦਾ ਹੈ। ਆਪਾਂ ਨੂੰ ਵੀ ਇੰਨੀ ਕੁ ਸਮਝ ਚਾਹੀਦੀ ਆ, ਆਪਾਂ ਕੱਟੜਵਾਦਤਾ ਦੇ ਵਿੱਚ ਆ ਕੇ ਇਹੋ ਜਿਹੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਅਖੰਡ ਜਿਹੜਾ ਇੰਡੀਆ, ਭਾਰਤ ਹੈ, ਇਹਦੀ ਹੋਂਦ 'ਚ ਕੋਈ ਅੜਚਨ ਪਵੇ। ਆਪਾਂ ਜੇ ਯੂਨੀਵਰਸਿਟੀ ਪੰਜਾਬ ਸਰਕਾਰ ਨੂੰ ਦੇ ਦਿੰਦੇ ਆ, ਪੰਜਾਬ ਸਰਕਾਰ ਦੇ ਆਪਣੇ ਜਿਹੜੇ ਅੱਗੇ ਨੁਮਾਇੰਦੇ ਨੇ, ਉਹਨਾਂ ਨੇ ਤੁਸੀਂ ਦੇਖੋ ਪਹਿਲਾਂ ਕੀ ਹਾਲ ਕਰਿਆ। ਉਹਨਾਂ ਤੋਂ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਕੋਲ ਨੇ, ਉਹਨਾਂ ਤੋਂ ਉਹਨਾਂ ਦੀਆਂ ਤਨਖਾਹਾਂ ਤਾਂ ਦਿੱਤੀਆਂ ਨਹੀਂ ਜਾਂਦੀਆਂ। ਇਹ ਜਿਹੜਾ ਸਿਸਟਮ ਹੈ, ਇਹ ਹੋਰ ਵਧੀਆ ਕਰਨ ਲਈ ਮੈਂ ਮੁੰਡਿਆਂ ਨੂੰ ਹੁਣ ਜਿਹੜੇ ਯੂਨੀਵਰਸਿਟੀ 'ਚ ਇਸ ਸੰਘਰਸ਼ 'ਚ ਅੱਗੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਵੀ ਉਹ ਆਪਣਾ ਇੱਕ ਤੰਤਰ ਬਣਾਉਣ ਅੱਗੇ ਲਈ, ਜਿਹੜੇ ਕਹਿ ਲਓ ਕੋਈ ਵੀ ਭਲਾਈ ਦੇ ਕੰਮ ਕਰਨੇ ਨੇ, ਕਿਉਂਕਿ ਹਰੇਕ ਸੰਸਥਾ, ਜਿਵੇਂ ਕਿਸਾਨਾਂ ਦੇ ਵਿੱਚ ਗਲਤ ਬੰਦੇ ਵੜ ਕੇ ਕਿਸਾਨ ਯੂਨੀਅਨਾਂ ਬਦਨਾਮ ਕਰਤੀਆਂ, ਐਈਂ ਪੋਲੀਟੀਕਲ ਪਾਰਟੀਆਂ ਹਰੇਕ ਥਾਂ ਤੇ ਕੋਈ ਨਾ ਕੋਈ ਵਿੱਚ ਡਿਸਟਰਬੈਂਸ ਕ੍ਰੀਏਟ ਕਰਤੀ ਜਾਂਦੀ ਆ। ਵਧੀਆ ਤਰੀਕੇ ਨਾਲ ਪੰਜਾਬੀ ਇੱਕ ਝੰਡੇ ਥੱਲੇ, ਜਿਵੇਂ ਪਹਿਲਾਂ ਅਕਾਲ ਤਖਤ ਦੇ ਥੱਲੇ ਸੀਗੇ, ਉਹਨਾਂ ਨੂੰ ਵੀ ਅੱਡ ਅੱਡ ਡਾਇਰੈਕਸ਼ਨ 'ਚ ਤੋਰਤਾ ਗਿਆ। ਹੁਣ ਇਹਨਾਂ ਨੂੰ ਮੌਕਾ ਮਿਲਿਆ ਨਵੀਂ ਜਨਰੇਸ਼ਨ ਨੂੰ ਇੱਕ ਏਜੰਡਾ ਬਣਾ ਕੇ ਤਰੀਕੇ ਨਾਲ ਹਿੰਦੁਸਤਾਨ ਜਿਹੜਾ ਆਪਣਾ ਭਾਰਤ ਹੈ, ਇਹਦੇ ਸੰਵਿਧਾਨ ਮੁਤਾਬਕ ਇਹੋ ਜਿਹੀ ਗੱਲ ਕਰਨ ਜਿਹਦੇ 'ਚ ਆਪਾਂ ਅੱਗੇ ਆਪਣੀ ਭਲਾਈ ਦੀਆਂ ਗੱਲਾਂ ਕਰ ਸਕੀਏ। ਜਿਹੜੀ NGOs ਤੋਂ ਲੋਕਾਂ ਨੇ ਪੈਸੇ ਖਾ ਖਾ ਕੇ NGOs ਤੋਂ ਵੀ ਵਿਸ਼ਵਾਸ ਲੋਕਾਂ ਦਾ ਉਠਾਤਾ, ਉਹ ਚੀਜ਼ਾਂ ਤੋਂ ਉੱਪਰ ਆ ਕੇ ਆਪਾਂ ਸਾਰੇ ਲੋਕ ਭਲਾਈ ਦੇ ਕੰਮ ਕਰ ਸਕੀਏ, ਇਹੋ ਜਿਹਾ ਇੱਕ ਕਾਮਨ ਪਲੇਟਫਾਰਮ ਬਣ ਜਾਵੇ, ਕਿਉਂਕਿ ਉੱਥੇ ਸਾਰੇ ਹੀ ਗੱਲਾਂ ਚੱਲ ਰਹੀਆਂ ਸੀ ਵੀ ਰਾਈਟ ਤੇ ਲੈਫਟ ਵਾਲੇ ਹੀ ਨਹੀਂ, ਸੈਂਟਰ ਵਾਲੇ ਤੇ ਬਗੈਰ ਸੈਂਟਰ ਵਾਲੇ ਵੀ, ਵੀ ਜਿਵੇਂ ਇੱਕ ਤਰੀਕੇ ਨਾਲ ਗੱਲ ਕਹਿਣ ਦੀ ਵੀ ਸਾਰੇ ਇਕੱਤਰਿਤ ਹੋ ਗਏ ਸੀ। ਤੇ ਉਹਦੇ ਵਿੱਚ ਜਿਹੜੇ ਆਪਣੀ ਕਹਿ ਲਓ ਪ੍ਰਸ਼ੰਸਾ ਦੇ ਭੁੱਖੇ ਹੁੰਦੇ ਨੇ, ਉਹੋ ਜਿਹਿਆਂ ਨੂੰ ਦੂਰ ਕਰਕੇ ਕੰਮ ਵਾਲੇ ਪੰਜਾਬੀਆਂ ਨੂੰ ਨਾਲ ਲੈ ਕੇ ਇੱਕ ਵਧੀਆ ਸੰਸਥਾ ਹੁਣ ਕ੍ਰੀਏਟ ਕਰੋ, ਜਿਹੜੀ ਅੱਗੇ ਇਹੋ ਜਿਹੇ ਕੰਮ ਕਰੇ, ਕਿਉਂਕਿ ਬਾਗਡੋਰ ਅੱਗੇ ਇਹ ਨੌਜਵਾਨਾਂ ਦੇ ਹੱਥ 'ਚ ਜਾਣੀ ਹੈ ਤੇ ਅੰਦੋਲਨ ਦੇ ਵਿੱਚੋਂ ਉਹਨਾਂ ਨੂੰ ਬੰਦੇ ਛਾਂਟ ਕੇ ਜਿਹੜੇ ਮਿਹਨਤ ਕਰ ਸਕਦੇ ਨੇ, ਕੰਮ ਕਰ ਸਕਦੇ ਨੇ, ਤੇ ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ। ਰਲ ਮਿਲ ਕੇ ਆਓ, ਆਪਾਂ ਪੰਜਾਬ ਨੂੰ ਵਧੀਆ ਬਣਾਈਏ, ਇੱਕ ਦੂਜੇ ਨਾਲ ਚੰਗਿਆਈ ਲਈ ਖੜੀਏ, ਨਾ ਕਿ ਧਰਮਾਂ ਦੇ ਨਾਮ ਤੇ ਤੇ ਕਿ ਕੋਈ ਅੰਦੋਲਨ ਦੇ ਨਾਮ ਤੇ ਆਪਾਂ ਨੂੰ ਕਿਸੇ ਹੋਰ ਡਾਇਰੈਕਸ਼ਨ 'ਚ ਨਾ ਲਿਜਾ ਸਕੇ, ਉਹਦੇ ਤੇ ਪਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।